ਬਹੁਜਨ ਸਮਾਜ ਪਾਰਟੀ ਵੱਲੋਂ 15 ਅਗਸਤ ਨੂੰ ਦਾਣਾ ਮੰਡੀ Patiala ਵਿਖੇ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ BSP ਪੰਜਾਬ ਪ੍ਰਧਾਨ ਅਤੇ ਸੀਨੀਅਰ ਆਗੂ Avtar Singh Karimpuri ਦਾ ਕਹਿਣਾ ਹੈ ਕਿ ਅੱਜ ਦਰਜਨ ਦੇ ਕਰੀਬ ਵੱਖ-ਵੱਖ ਆਗੂਆਂ ਨੇ ਹੋਰਨਾਂ ਪਾਰਟੀਆਂ ਨੂੰ ਛੱਡ ਕੇ BSP ਦਾ ਪੱਲਾ ਫੜਿਆ ਹੈ। ਉਹਨਾਂ ਕਿਹਾ ਕਿ ਬਹੁਜਨ ਸਮਾਜ ਪਾਰਟੀ ਆਉਣ ਵਾਲੀਆਂ ਚੋਣਾਂ ਬਿਨਾਂ ਕਿਸੇ ਗੱਠਜੋੜ ਤੋਂ ਆਪਣੇ ਬਲਬੂਤੇ ਤੇ ਲੜੇਗੀ।
ਅੱਜ ਵਿਧਾਨ ਸਭਾ ਹਲਕਾ ਰਾਜਪੁਰੇ ਦੀ ਬਹੁਜਨ ਸਮਾਜ ਪਾਰਟੀ ਦੀ ਮੀਟਿੰਗ ਕੀਤੀ ਗਈ ਹੈ। ਬਹੁਜਨ ਸਮਾਜ ਪਾਰਟੀ ਨੇ 15 ਅਗਸਤ ਨੂੰ Patiala ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ। ਪ੍ਰੋਗਰਾਮ ਦਾ ਮੁੱਦਾ ਖਾਸ ਕਰਕੇ ਪਿੰਡ ਬਠੋਈ ਕਲਾਂ, ਜਿੱਥੇ ਪਿਛਲੇ ਦਿਨੀ ਪੰਚਾਇਤ ਦੀ ਜ਼ਮੀਨ ਦੀ ਨਿਲਾਮੀ ਹੋਈ 95 ਏਕੜ ਦੀ, ਜਿਹਦੇ ਵਿੱਚੋਂ 35 ਏਕੜ BDO office ਦੇ ਵਿੱਚ 1/3 ਹਿੱਸਾ ਪਿੰਡ ਦੇ ਦਲਿਤਾਂ ਦੇ ਨਾਂ ਤੇ ਅਲਾਟ ਹੋਇਆ ਔਰ ਉਹਦਾ 11.5 ਲੱਖ ਰੁਪਇਆ ਪੰਜਾਬ ਦੀ ਸਰਕਾਰ ਨੇ ਖਜ਼ਾਨੇ ਵਿੱਚ ਗਰੀਬਾਂ ਤੋਂ ਜਮ੍ਹਾਂ ਕਰਵਾ ਲਿਆ। ਉਹਨਾਂ ਨੇ ਸਮੂਹਿਕ ਤੌਰ ਤੇ ਉਹ ਪੈਸਾ ਇਕੱਠਾ ਕਰਕੇ ਦਿੱਤਾ। ਕਿਸੇ ਦੇ ਕੋਲ ਮਾੜਾ ਮੋਟਾ ਕੋਈ ਕਿਸੇ ਔਰਤਾਂ ਕੋਲ ਗਹਿਣਾ ਵੀ ਸੀ, ਉਹ ਵੀ ਉਹਨੇ ਵੇਚ ਦਿੱਤਾ, ਇਸ ਭਾਵਨਾ ਨੂੰ ਲੈ ਕੇ ਕਿ ਚਲੋ ਅਸੀਂ ਜ਼ਮੀਨ ਦੇ ਟੁਕੜੇ ਤੇ ਖੇਤੀ ਕਰਾਂਗੇ, ਸਾਡੇ ਪਰਿਵਾਰਾਂ ਦਾ ਗੁਜ਼ਾਰਾ ਚੱਲਣਾ ਸ਼ੁਰੂ ਹੋ ਜਾਊ। ਲੇਕਿਨ ਸਰਕਾਰ ਇੰਨੀ ਜਾਬਰ ਨਿਕਲੀ ਕਿ BDO office ਬੁਲਾ ਕੇ ਉਹਨਾਂ ਦੇ ਨਾਂ ਤੇ ਬੋਲੀ ਨਿਲਾਮੀ ਉਹਨਾਂ ਨੂੰ ਤੈਅ ਕਰ ਦਿੱਤੀ ਗਈ, ਅਲਾਟ ਕਰ ਦਿੱਤੀ ਗਈ, 11.5 ਲੱਖ ਰੁਪਇਆ ਜਮ੍ਹਾਂ ਕਰਾ ਲਿਆ ਗਿਆ, ਰਸੀਦਾਂ ਦੇ ਦਿੱਤੀਆਂ ਗਈਆਂ। ਪਰ ਜਿਹੜਾ ਲੈਂਡ ਮਾਫੀਆ ਸੀ BDO office ਦੇ ਵਿੱਚ, ਉਹਨੇ ਹੀ ਉਹਨਾਂ ਦੇ ਉੱਪਰ ਅਟੈਕ ਕੀਤਾ, ਡਾਂਗਾ ਮਾਰ-ਮਾਰ ਕੇ ਸਿਰ ਭੰਨ ਦਿੱਤੇ। ਐਂਬੂਲੈਂਸ ਰਾਹੀਂ ਉਹਨਾਂ ਨੂੰ ਐਂਬੂਲੈਂਸ ਦੁਆਰਾ ਹਸਪੀਟਲ ਲਿਜਾਇਆ ਗਿਆ, ਟ੍ਰੀਟਮੈਂਟ ਹੋਇਆ, ਮੁਕੱਦਮਾ ਦਰਜ ਹੋਇਆ, ਪਰੰਤੂ 2 ਮਹੀਨੇ ਬੀਤਣ ਤੋਂ ਬਾਅਦ ਪੰਜਾਬ ਦੀ ਸਰਕਾਰ ਨੇ ਇੱਕ ਵੀ ਦੋਸ਼ੀ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਿਹਨੇ ਦਲਿਤਾਂ ਦੇ ਉੱਪਰ ਅਟੈਕ ਕੀਤਾ। ਲੈਂਡ ਮਾਫੀਆ ਦੇ ਸਾਹਮਣੇ ਸਰਕਾਰ ਲੰਮੀ ਪਈ ਆ, ਬੇਬਸ ਵਾ, ਲਾਚਾਰ ਵਾ, ਉਹਨਾਂ ਦੀ ਪਿੱਠ ਥਾਪੜਦੀ ਨਜ਼ਰ ਆ ਰਹੀ। ਔਰ ਦੂਸਰਾ, 35 ਏਕੜ ਜ਼ਮੀਨ ਦਾ 11.5 ਲੱਖ ਰੁਪਏ ਜਮ੍ਹਾਂ ਕਰਵਾ ਲਿਆ, 35 ਇੰਚ ਜ਼ਮੀਨ ਦਾ ਵੀ ਕਬਜ਼ਾ ਨਹੀਂ ਦਿੱਤਾ ਹਾਲੇ ਤੱਕ। ਤੋਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਦਲਿਤ ਵਿਰੋਧੀ, ਗਰੀਬ ਵਿਰੋਧੀ, ਕਿਰਤੀ ਕਾਮੇ ਵਿਰੋਧੀ ਰਵੱਈਏ ਦੀ ਨਿੰਦਾ ਕਰਦੀ। ਸਰਕਾਰ ਨੂੰ ਗਹਿਰੀ ਨੀਂਦ ਚੋਂ ਜਗਾਇਆ ਜਾਵੇ ਔਰ ਸਰਕਾਰ ਨੂੰ ਝੰਜੋੜਿਆ ਜਾਵੇ, ਸਰਕਾਰ ਨੂੰ ਇਹ ਦਲਿਤ ਵਿਰੋਧੀ ਰਵੱਈਆ ਬਦਲਣੇ ਲਈ ਮਜਬੂਰ ਕੀਤਾ ਜਾਵੇ। ਲੈਂਡ ਮਾਫੀਆ ਦੇ ਸਾਹਮਣੇ ਬੇਬਸ ਸਰਕਾਰ ਲੈਂਡ ਮਾਫੀਆ ਦੇ ਵਿਰੁੱਧ ਕਾਰਵਾਈ ਕਰਨੇ ਲਈ ਉੱਠ ਕੇ ਖੜੀ ਹੋਵੇ। ਇਹ ਮਕਸਦ ਲੈ ਕੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ 15 ਅਗਸਤ ਨੂੰ ਦਾਣਾ ਮੰਡੀ ਪਟਿਆਲੇ ਦੇ ਵਿੱਚ ਪੰਜਾਬ ਸੰਭਾਲੋ ਰੈਲੀ, ਧਰਨਾ ਪ੍ਰਦਰਸ਼ਨ 15 ਅਗਸਤ ਨੂੰ ਕਿ ਇਹ ਕੈਸੀ ਆਜ਼ਾਦੀ ਹੈ, ਸਰਕਾਰ ਨੂੰ ਸਵਾਲ ਕਰਨੇ ਦੇ ਲਈ ਅਸੀਂ ਪ੍ਰੋਗਰਾਮ ਰੱਖਿਆ। ਉਹਦੇ ਲਈ ਸਾਰੀਆਂ ਜ਼ਿਲ੍ਹੇ ਦੀਆਂ ਵਿਧਾਨ ਸਭਾ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ। ਜਿਸ ਤਰ੍ਹਾਂ ਪਟਿਆਲੇ ਜ਼ਿਲ੍ਹੇ ਚੋਂ ਨੌਜਵਾਨ ਚੱਕ ਕੇ ਉਹਨਾਂ ਦਾ ਝੂਠਾ ਐਨਕਾਊਂਟਰ ਕੀਤਾ ਗਿਆ, ਬਹੁਜਨ ਸਮਾਜ ਪਾਰਟੀ ਪੀੜਤ ਪਰਿਵਾਰਾਂ ਦੇ ਨਾਲ ਅਸੀਂ ਨਿੰਦਾ ਕਰਦੇ ਆ ਔਰ ਸਰਕਾਰ ਨੂੰ ਸਾਡਾ ਇਹ ਕਹਿਣਾ ਕਿ ਉਹ ਜਿੰਨੇ ਵੀ ਪੁਲਿਸ ਮੁਕਾਬਲੇ ਹੋਏ ਹੁਣ ਤੱਕ, ਉਹ ਸਾਰਿਆਂ ਦੀ ਇੰਡੀਪੈਂਡੈਂਟ ਇਨਕੁਆਇਰੀ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਵਾਵੇ, ਤਾਂ ਕਿ ਜਨਤਾ ਨੂੰ ਸਹੀ ਤੱਥਾਂ ਦੀ ਜਾਣਕਾਰੀ ਹੋ ਸਕੇ ਕਿ ਇਹਨਾਂ ਨੇ ਕਿੰਨੇ ਪਾਪ ਕੀਤੇ। ਕਿਉਂਕਿ ਜਿੱਥੇ ਵੀ ਕੋਈ ਘਟਨਾ ਹੁੰਦੀ ਹੈ, ਲੋਕਾਂ ਦੇ ਰੋਸ ਨੂੰ ਸ਼ਾਂਤ ਕਰਨੇ ਦੇ ਲਈ ਗਰੀਬ ਚੱਕ ਕੇ ਮਾਰ ਦਿੱਤੇ ਜਾਂਦੇ। ਬਹੁਜਨ ਸਮਾਜ ਪਾਰਟੀ ਬਠਿੰਡੇ ਦੇ ਵਿੱਚ ਇੱਕ ਸਧਾਰਨ ਵਿਅਕਤੀ ਨੂੰ ਚੱਕ ਕੇ ਮਾਰ ਦਿੱਤਾ ਗਿਆ ਔਰ ਉੱਥੇ ਵੀ ਸਰਕਾਰ ਪੁਲਿਸ ਦੇ ਨਾਲ ਖੜੀ ਹੈ, ਮਾਰਨੇ ਵਾਲਿਆਂ ਨਾਲ ਖੜੀ ਹੈ। ਇੱਥੇ ਵੀ ਮਾਰਨੇ ਵਾਲਿਆਂ ਨਾਲ ਖੜੀ ਹੈ, ਬਠੋਈ ਕਲਾਂ 'ਚ ਵੀ ਮਾਰਨੇ ਵਾਲਿਆਂ ਨਾਲ ਖੜੀ ਹੈ। ਜਲੰਧਰ ਦੇ ਵਿੱਚ ਦੋ ਸ਼ਡਿਊਲ ਕਾਸਟ ਦੀ ਹੱਤਿਆ ਹੋ ਚੁੱਕੀ ਹੈ ਔਰ ਹੱਤਿਆ ਦੇ ਵਿੱਚ ਜਿਹੜਾ ਭਗੌੜਾ, ਉਹਨੇ ਇੱਕ ਹੱਤਿਆ ਪਹਿਲਾਂ ਕੀਤੀ, ਉਹਨੂੰ ਨਹੀਂ ਫੜਿਆ। ਹੁਣ ਉਹਨੇ ਪੀਓ ਰਹਿੰਦੇ ਹੋਏ ਦੂਜੀ ਹੱਤਿਆ ਕਰ ਦਿੱਤੀ, ਨਹੀਂ ਫੜਿਆ। ਤਾਂ BSP 15 ਅਗਸਤ ਨੂੰ ਪੁੱਛੂਗੀ ਕਿ ਇਹ ਕੈਸੀ ਆਜ਼ਾਦੀ ਹੈ? ਕਿਆ ਇਸ ਕਰਕੇ ਆਜ਼ਾਦੀ ਦੀ ਲੜਾਈ ਲੜਨ ਵਾਲੇ ਯੋਧਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਸੀ? ਕਿਆ ਇਹ ਆਜ਼ਾਦੀ ਦਾ ਮਕਸਦ ਸੀ? ਤਾਂ ਪੰਜਾਬ ਸਰਕਾਰ ਦਾ ਜਿਹੜਾ ਕਿਰਤੀ ਕਾਮੇ ਗਰੀਬ ਕਿਸਾਨ ਵਿਰੋਧੀ ਚਿਹਰਾ, ਤੁਸੀਂ ਤਾਂ ਪਟਿਆਲੇ 'ਚ ਦੇਖਿਆ ਕਿਸਾਨਾਂ ਦੇ ਅੰਦੋਲਨ ਨੂੰ ਕਿੱਦਾਂ ਕੁਚਲਿਆ ਸਰਕਾਰ ਨੇ ਬੇਰਹਿਮੀ ਨਾਲ, ਟਰੈਲੀਆਂ ਤੱਕ ਚੋਰੀ ਕਰ ਲਈਆਂ ਉਹਨਾਂ ਦੀਆਂ। ਤੋਂ ਬਹੁਜਨ ਸਮਾਜ ਪਾਰਟੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਪੰਜਾਬ ਸਰਕਾਰ ਨੇ ਜੋ ਸਟੈਂਡ ਲਿਆ, ਉਹ ਨਿੰਦਣਯੋਗ ਔਰ ਇਹ ਪੰਜਾਬ ਸਰਕਾਰ ਦੇ ਰਾਜਨੀਤੀ ਦੇ ਕਫਨ ਦੇ ਵਿੱਚ ਇਹ ਆਖਰੀ ਕਿੱਲ ਸਾਬਤ ਹੋਊਗਾ, ਗੁਰੂ ਗ੍ਰੰਥ ਸਾਹਿਬ ਨਾਲ ਧੋਖਾ। ਸੋ ਮੈਂ ਪਟਿਆਲੇ ਜ਼ਿਲ੍ਹੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ 15 ਅਗਸਤ ਨੂੰ ਠੀਕ 11 ਵਜੇ ਦਾਣਾ ਮੰਡੀ Patiala ਪਹੁੰਚਣ, ਜੋ ਬੇਇਨਸਾਫੀ ਦੇ ਵਿਰੁੱਧ ਬਹੁਜਨ ਸਮਾਜ ਪਾਰਟੀ ਨੇ ਲੜਾਈ ਲੜਨ ਦਾ ਫੈਸਲਾ ਕੀਤਾ, ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ।
ਪ੍ਰਧਾਨ ਸਾਹਿਬ, ਜਿਹੜਾ ਸਰਕਾਰ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੀ ਹੈ, ਇਹਦੇ ਪ੍ਰਤੀ ਤੁਹਾਡਾ ਕੀ ਸਟੈਂਡ ਹੈ ਜੀ?
ਜਿਹੜੀ ਲੈਂਡ ਪੂਲਿੰਗ ਨੀਤੀ ਆ, ਬਹੁਜਨ ਸਮਾਜ ਪਾਰਟੀ ਨੇ ਪਹਿਲੇ ਦਿਨ ਹੀ ਵਿਰੋਧ ਕੀਤਾ ਹੈ।
ਬਾਕੀ ਪਾਰਟੀਆਂ ਇੱਕ ਮੁੱਦੇ ਤੇ ਵਿਰੋਧ ਕਰਦੀਆਂ ਵੀ ਜੀ ਕਿਸਾਨ ਉਜਾੜੇ ਜਾ ਰਹੇ ਆ। ਬਹੁਜਨ ਸਮਾਜ ਪਾਰਟੀ ਪੂਰੇ ਉਹਦੇ ਇੰਪੈਕਟ ਦੇ ਐਨਾਲਿਸਿਸ ਕਰਕੇ ਵਿਰੋਧ ਕਰਦੀ। ਅਸੀਂ ਇਹ ਕਹਿੰਦੇ ਹਾਂ ਕਿਸਾਨ ਉਜਾੜੇ ਜਾ ਰਹੇ, ਕਿਉਂਕਿ 1 ਲੱਖ ਏਕੜ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਲਈ ਕਿਸਾਨਾਂ ਤੋਂ ਖੋਹ ਲਈ, 1 ਲੱਖ ਏਕੜ ਜ਼ਮੀਨ ਰੇਲਵੇ ਟਰੈਕ ਵਿਛਾਉਣ ਲਈ ਖੋਹ ਲਈ ਔਰ 1 ਲੱਖ ਏਕੜ ਜ਼ਮੀਨ ਇਹ ਲੈਂਡ ਪੂਲਿੰਗ ਆਪਾਂ ਨੇ ਜਿਹੜਾ ਕਹਿੰਦੇ ਵੀ ਅਸੀਂ ਅਰਬਨ ਏਰੀਆ ਬਣਾਉਣਾ, ਡਿਵੈਲਪ ਕਰਨਾ, ਉਹਦੇ ਲਈ ਖੋਹਣ ਲੱਗੇ ਆ। ਔਰ ਫਿਰ ਕਿਸਾਨਾਂ ਨੂੰ ਤਾਂ ਉਜਾੜਿਆ ਹੀ ਜਾ ਰਿਹਾ, ਕਿਸਾਨ ਤਾਂ ਉਜਾੜਿਆ ਹੀ ਜਾ ਰਿਹਾ, ਲੇਕਿਨ ਇਹਦੇ ਨਾਲ ਨਾਲ ਕਿਸਾਨ ਉਜਾੜਨ ਦੇ ਨਾਲ ਨਾਲ ਇਹਦਾ ਹੋਰ ਵੀ ਐਡਵਰਸ ਇੰਪੈਕਟ ਪੈ ਰਿਹਾ, ਕਿਉਂਕਿ ਫਿਰ ਸਰਕਾਰ ਨੇ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਕਰਨੀ ਕਿਆ? ਉਹਨੇ ਕਿਹਾ ਅਸੀਂ 30,000 ਰੁਪਏ ਪ੍ਰਤੀ ਗਜ ਵੇਚਾਂਗੇ। ਯਾਨੀ ਪੰਜਾਬ ਦਾ ਮੁੱਖ ਮੰਤਰੀ ਔਰ ਆਮ ਪਾਰਟੀ ਦਾ ਕੌਮੀ ਕਨਵੀਨਰ, ਇਹ ਦੋਨੇ ਹੁਣ ਪ੍ਰਾਪਰਟੀ ਡੀਲਰ ਬਣ ਜਾਣਗੇ ਔਰ ਇਹਨਾਂ ਦੀ ਕੈਬਨਿਟ ਜਿਹੜੀ ਆ ਉਹ ਕਮਿਸ਼ਨ ਏਜੰਟ ਦਾ ਕੰਮ ਕਰੂ। ਉਹ ਗਾਹਕ ਲੱਭ ਕੇ ਲਿਆਇਆ ਕਰੂਗੀ, ਇਹ ਵੇਚਿਆ ਕਰਨਗੇ। 30,000 ਰੁਪਏ ਪ੍ਰਤੀ ਏਕੜ ਜੀ, ਪ੍ਰਤੀ ਗਜ, ਇਹ ਕਹਿੰਦੇ ਅਸੀਂ ਰੇਟ ਤੈਅ ਕਰਾਂਗੇ 30,000 ਰੁਪਏ ਪ੍ਰਤੀ ਗਜ। 30 ਗਜ ਦਾ ਇੱਕ ਮਰਲਾ ਬਣਦਾ 9 ਲੱਖ ਰੁਪਏ ਦਾ ਮਰਲਾ। ਫਿਰ ਉਹਦੀ ਸਰਕਾਰੀ ਜਿਹੜੀ ਫੀਸ 10 ਲੱਖ ਰੁਪਏ ਪ੍ਰਤੀ ਮਰਲਾ। ਕਿਹੜਾ ਗਰੀਬ ਘਰ ਬਣਾ ਲੂਗਾ ਜੀ 10 ਲੱਖ ਨੂੰ ਮਰਲਾ ਖਰੀਦ ਕੇ?
ਸਾਡੇ ਨੇੜੇ।
ਔਰ ਉਹਦਾ ਜਿਹੜਾ ਫੰਡਿੰਗ ਕਰਨ ਵਾਲਾ ਇਨਵੈਸਟਰ, ਔਰ ਉਸ ਤੋਂ ਇਲਾਵਾ ਉਹਦੀ ਜਾਂਚ ਇਹ ਵੀ ਹੋਵੇ ਕਿ ਉਹਦੀ ਪੋਲੀਟੀਕਲ ਫੰਡਿੰਗ ਕਿਹਨੂੰ ਹੋਈ ਹੈ ਉਸ ਫੈਕਟਰੀ ਦੀ। ਉੱਥੋਂ ਤੱਕ ਜਦ ਤੱਕ ਨਹੀਂ ਪਹੁੰਚਦੇ, ਉਦ ਤੱਕ ਡਰੱਗ ਮਾਫੀਆ ਨੂੰ ਨੱਥ ਨਹੀਂ ਪਾਈ ਜਾ ਸਕਦੀ। ਤੋ ਇਹ ਸਰਕਾਰ ਦਾ ਧੋਖਾ ਆ ਯੁੱਧ ਨਸ਼ਿਆਂ ਵਿਰੁੱਧ, ਇਹ ਫਲਾਪ ਹੋ ਗਿਆ, ਫੇਲ ਹੋ ਗਿਆ। ਇਹ ਪੰਜਾਬ ਦੇ ਵਿੱਚ ਬਸਪਾ ਹੀ, ਪੰਜਾਬ ਸੰਭਾਲੋ ਮੁਹਿੰਮ ਹੀ ਇਹਦਾ ਇਸ ਸਾਰੇ ਮਸਲਿਆਂ ਦਾ ਹੱਲ ਹੋ।
ਪ੍ਰਧਾਨ ਸਾਹਿਬ, ਅੱਗੇ ਵੋਟਾਂ ਆ ਰਹੀਆਂ 2027 ਦੇ ਵਿੱਚ, ਕੀ ਬਸਪਾ ਆਪਣੇ ਤੌਰ ਤੇ ਇਕੱਲੇ ਚੋਣ ਲੜੂਗੀ ਜਾਂ ਕਿਸੇ ਨਾਲ ਗੱਠਜੋੜ ਕਰੂਗੀ?
ਦੇਖੋ, ਬਸਪਾ ਦਾ ਵੀ ਸੰਗਤਾਂ ਦਾ ਵੀ ਇਹ ਸਪਸ਼ਟ ਮਤ ਆ ਕਿ ਅੱਜ ਤੱਕ ਜਿਨੀ ਚੌਹਾਂ ਨੇ ਪੰਜਾਬ ਸੰਭਾਲਿਆ, ਜਿਨ੍ਹਾਂ ਨੂੰ ਸੰਗਤ ਨੇ ਸੌਂਪਿਆ, ਉਹਨਾਂ ਨੇ ਪੰਜਾਬ ਉਜਾੜ ਦਿੱਤਾ, ਉਜਾੜ ਦਿੱਤਾ। ਪੰਜਾਬ ਸਰੀਰਕ ਤੌਰ ਤੇ ਖਤਮ ਕਰਤਾ, ਪੰਜਾਬ ਆਰਥਿਕ ਤੌਰ ਤੇ ਖਤਮ ਕਰਤਾ, ਪੰਜਾਬ ਜੀਓਗ੍ਰਾਫਿਕਲੀ ਖਤਮ ਕਰ ਦਿੱਤਾ, ਪੰਜਾਬ ਦੇ ਨੈਚੁਰਲ ਰਿਸੋਰਸਸ ਨੂੰ ਖਤਮ ਕਰ ਦਿੱਤਾ।
ਮਤਲਬ ਇਕੱਲੇ ਲੜੂਗੀ?
BSP ਸੰਗਤ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ ਔਰ ਪੰਜਾਬ ਉਜਾੜਨੇ ਵਾਲਿਆਂ ਨੂੰ ਰੱਦ ਕਰੋ। ਲੜਾਈ ਸਿੱਧੀ ਬਣਾਈਏ ਪੰਜਾਬ ਉਜਾੜਨੇ ਵਾਲਿਆਂ 'ਚ ਔਰ ਪੰਜਾਬ ਸੰਭਾਲਣੇ ਵਾਲਿਆਂ 'ਚ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।